ਵੱਡੇ ਵਡੇਰੇ, ਅੱਜ ਜਿਹਨਾਂ ਨੂੰ ਆਪਾਂ ਜਠੇਰੇ ਕਹਿ ਦਿੰਦੇ ਆ, ਗੁਰੂ ਨਾਨਕ ਸਾਹਿਬ ਤੋਂ ਵੀ ਕੋਈ ਵੱਡਾ ਵਡੇਰਾ ਹੋ ਸਕਦਾ ਇੱਥੇ? ਨਾਲੇ ਆਪਾਂ ਪੜ੍ਹਦੇ ਹਾਂ ਵੀ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਉਹਨਾਂ ਨੂੰ ਪਤਾ ਸੀਗਾ ਵੀ ਇਹ ਭੋਲੇ ਭਾਲੇ ਲੋਕ ਨੇ ਜਿਹੜੇ ਕਿਸਾਨ ਆ, ਇਹ ਸਾਰੀ ਦਿਹਾੜੀ ਹਲ ਵਾਹੁੰਦੇ ਰਹਿੰਦੇ ਆ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਕੀ ਪਤਾ ਹੈ। ਆਪਾਂ ਇੱਕ ਕੰਮ ਕਰਦੇ ਹਾਂ ਵੀ ਇਹਨਾਂ ਨੂੰ ਕਵਾਂਗੇ ਵੀ ਇੱਧਰ ਗੁਰੂ ਸਾਹਿਬ ਦਾ ਅਸੀਂ ਪ੍ਰਕਾਸ਼ ਕੀਤਾ ਹੋਇਆ ਤੇ ਇੱਧਰ ਇੱਕ ਅਸੀਂ ਸਮਾਧ ਬਣਾਈ ਹੋਈ ਤੁਹਾਡੇ ਵੱਡਿਆਂ ਵਡੇਰਿਆਂ ਦੀ, ਵੀ ਇੱਧਰ ਗੁਰੂ ਸਾਹਿਬ ਨੂੰ ਵੀ ਮੱਥਾ ਟੇਕ ਦਿਓ ਤੇ ਇੱਧਰ ਆ ਕੇ ਸਮਾਧ ਨੂੰ ਵੀ ਮੱਥਾ ਟੇਕ ਦਿਓ, ਨਾਲੇ ਗੋਲਕ ਵਿੱਚ 4-5 ਰੁਪਏ ਪਾ ਦਿਓ। ਲਓ, ਉਹਨਾਂ ਨੇ ਗਰਦਨਾਂ ਝੁਕਾ ਲਈਆਂ ਸਾਡੀਆਂ। ਅਸੀਂ ਉਸ ਜਾਲ ਨੂੰ ਨਾ ਸਮਝਿਆ, ਜਿਹੜਾ ਉਹ ਜਾਲ ਸੀਗਾ ਨਾ, ਉਹ ਜਾਲ ਆਪਾਂ ਨਾ ਸਮਝ ਸਕੇ। ਇੰਨਾ ਹੀ ਨਹੀਂ, ਉਹਨਾਂ ਨੇ ਤਾਂ ਗਰਦਨਾਂ ਜਿੱਥੇ ਇੱਥੋਂ ਤੱਕ ਝੁਕਾ ਦਿੱਤੀਆਂ, ਉਹਨਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਹਿ ਕੇ ਆਪਣੇ ਆਪ ਨੂੰ ਵੀ ਮੱਥੇ ਟਿਕਵਾ ਛੱਡੇ ਉਹਨਾਂ ਨੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਬੜੇ ਡੇਰੇ ਹੋਣੇ ਆ। ਮੈਂ ਤੁਹਾਨੂੰ ਬੇਨਤੀ ਕੀਤੀ ਸੀਗੀ ਬਈ ਉਹ ਮੱਛਲੀ ਮਰੀ ਸਮਝੋ ਜਿਹੜੀ ਜਾਲ ਦੀ ਗ੍ਰਿਫਤ ਦੇ ਵਿੱਚ ਆ ਗਈ, ਉਹਦੀ ਮੌਤ, ਉਹਦਾ ਸ਼ਿਕਾਰ ਨਿਸ਼ਚਿਤ ਆ। ਤੇ ਜਿਹੜੀ ਮੱਛੀ ਜਾਲ ਤੋਂ ਬਚ ਗਈ, ਉਹਦੀ ਫਿਰ ਚੜ੍ਹਦੀ ਕਲਾ, ਉਹ ਉਸ ਦਰਿਆ ਦੇ ਵਿੱਚ ਰਹਿ ਕੇ ਬੜਾ ਕੁਝ ਦੇਖ ਸਕਦੀ ਹੈ, ਬੜਾ ਕੁਝ ਆਨੰਦ ਲੈ ਸਕਦੀ ਹੈ। ਉਹਨਾਂ ਨੂੰ ਪਤਾ ਹੈ ਵੀ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਇਲਾਵਾ ਕੁਝ ਨਹੀਂ ਮੰਨਣ ਨੂੰ ਤਿਆਰ, ਇਸ ਕਰਕੇ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਇਹਨਾਂ ਕੋਲੋਂ ਮੱਥੇ ਟਿਕਾਵਾਂਗੇ। ਮੇਰੀ ਤੁਹਾਨੂੰ ਬੇਨਤੀ ਹੈ ਭਲਿਓ, ਇਹਨਾਂ ਦੇਹਧਾਰੀਆਂ ਤੋਂ ਬਚੋ। ਇਹਨਾਂ ਦੇਹਧਾਰੀਆਂ ਨੇ ਕੁਝ ਨਹੀਂ ਦੇਣਾ ਜੇ, ਦੇਹਧਾਰੀਆਂ ਨੇ ਕੁਝ ਨਹੀਂ ਦੇਣਾ ਜੇ। ਅਸੀਂ ਕਹਿ ਦਿੰਦੇ ਹਾਂ ਵੀ ਵੱਡੇ ਵਡੇਰੇ, ਕੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਘੱਟ ਵੱਡੇ ਵਡੇਰੇ ਨੇ? ਮਾਤਾ ਗੁਜਰ ਕੌਰ ਜੀ ਘੱਟ ਵੱਡੇ ਵਡੇਰੇ ਨੇ? ਇੰਨਾ ਵੱਡਾ ਇਤਿਹਾਸ, ਜਿਸ ਇਤਿਹਾਸ ਦੇ ਵਿੱਚ ਆਪਾਂ ਇਹ ਗੱਲ ਪੜ੍ਹਦੇ ਹਾਂ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਇਹ ਵੱਡਿਆਂ ਵਡੇਰਿਆਂ ਨੇ ਕੀ ਕੁਰਬਾਨੀ ਕੀਤੀ ਹੈ, ਜਿਨ੍ਹਾਂ ਦੀਆਂ ਸਮਾਧਾਂ ਤੇ ਜਾ ਜਾ ਆਪਾਂ ਲੰਗਰ ਲਾਉਂਦੇ ਹਾਂ। ਆਹ ਸਾਡੇ ਵੀਰ ਕਈ ਜਿਹੜੇ ਫੋਰਨ 'ਚ ਹੁੰਦੇ ਆ, ਉਹ ਉੱਥੋਂ ਮੈਨੂੰ ਹੈਰਾਨਗੀ ਹੁੰਦੀ ਆ ਵੀ ਸਾਡੇ ਪੁੱਤ ਨੇ ਜੀ 10,000 ਰੁਪਇਆ ਭੇਜਿਆ, ਉੱਥੇ ਲੰਗਰ ਲਾਓ। ਲਓ, ਆਹ ਕੰਮ ਸਾਡਾ। ਤੁਸੀਂ ਉਹ ਜਿਹੜਾ 10,000 ਰੁਪਈਆ ਆ, ਉਹਦੇ ਵਿੱਚ ਐਦਾਂ ਦੇ ਬੱਚਿਆਂ ਦਾ ਕੈਂਪ ਰੱਖੋ, ਬੱਚਿਆਂ ਦੇ ਨਾਲ ਗੱਲਬਾਤ ਕਰਨ ਲਈ ਕੋਈ ਵਿਦਵਾਨ ਮੰਗਵਾਓ, ਇਹਨਾਂ ਦੇ ਸਵਾਲਾਂ ਦਾ ਉਹ ਜਵਾਬ ਦੇਵੇ ਆ ਕੇ, ਇਹਨਾਂ ਦੇ ਨਾਲ ਬਹਿ ਕੇ ਵਿਚਾਰ ਕਰੇ। ਕਿਸੇ ਵਧੀਆ ਪ੍ਰਚਾਰਕ ਨੂੰ ਬੁਲਾਓ ਜਿਹੜਾ ਆ ਕੇ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਸਿਧਾਂਤ ਤੋਂ ਜਾਣੂ ਕਰਵਾ, ਦ੍ਰਿੜ ਕਰਵਾਵੇ ਤੁਹਾਨੂੰ, ਉਹਨੂੰ ਬੁਲਾਉਣ ਦੀ ਜ਼ਰੂਰਤ ਹੈ। ਸਾਹਿਬਜ਼ਾਦਿਆਂ ਨੇ ਨਿਰਣਾ ਕਰ ਲਿਆ ਉੱਥੇ। ਸਾਹਿਬਜ਼ਾਦਿਆਂ ਨੇ ਕੀ ਕੀਤਾ ਜੀ? ਨਿਰਣਾ ਕਰ ਲਿਆ ਵੀ ਆਪਾਂ ਗਰਦਨ ਨਹੀਂ ਝੁਕਣ ਦੇਣੀ ਆਪਣੀ, ਬੇਸ਼ੱਕ ਜੋ ਮਰਜ਼ੀ ਹੋ ਜਾਏ। ਮੇਰੀ ਬੇਨਤੀ ਹੈ, ਆ ਜਿਹੜੀ ਪੱਗ ਬੰਨ੍ਹ ਕੇ ਜਦੋਂ ਸਮਾਧ ਅੱਗੇ ਝੁਕਦੀ ਹੈ ਨਾ, ਉਦੋਂ ਸੱਚ ਜਾਣਿਓ ਬਾਪੂ ਕੀ ਸੋਚਦਾ ਹੋਏਗਾ।
ਵੀ ਇਹ ਪੱਗ ਤੇ ਮੈਂ 10 ਲੱਖ ਦੇ ਅੱਗੇ ਨਹੀਂ ਸੀ ਝੁਕਣ ਦਿੱਤੀ, 10 ਲੱਖ ਦੇ ਅੱਗੇ। ਇਹ ਦੁਮਾਲਾ ਬੰਨ੍ਹ ਕੇ, ਇਹ ਪੀਲੀਆਂ ਨੀਲੀਆਂ ਕਾਲੀਆਂ ਪੱਗਾਂ ਬੰਨ੍ਹ ਕੇ ਮੈਂ, ਮੇਰੇ ਪੁੱਤ ਜਿਹੜੇ ਸੀਗੇ 42 ਦੇ 40 ਜਿਹੜੇ ਸਿੰਘ ਸੀਗੇ ਚਮਕੌਰ ਦੀ ਕੱਚੀ ਗੜ੍ਹੀ ਵਿੱਚ, ਉਹ 10 ਲੱਖ ਨਾਲ ਟੱਕਰ ਲੈ ਰਹੇ ਸੀਗੇ। ਇਹਨਾਂ ਕੋਲੋਂ ਆ 5 ਫੁੱਟ ਦੀ ਇੱਕ ਸਮਾਧ ਨਾਲ ਨਹੀਂ ਟੱਕਰ ਲਈ ਜਾਂਦੀ ਇਹਨਾਂ ਦੇ ਕੋਲੋਂ। ਇਹ ਮੇਰੇ ਸਿੱਖ ਹੋ ਸਕਦੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਸੰਗਤ ਜੀ, ਇੱਥੇ ਰੁਕੋ ਇੱਕ ਮਿੰਟ। ਇਹ ਜਿਹੜਾ ਲਫ਼ਜ਼ ਹੈ ਨਾ, ਇਨ ਪੁੱਤਰਨ, ਕਿਹੜੇ ਪੁੱਤਰਨ? ਸੋਚਣਾ ਪਊਗਾ ਨਾ, ਕਿਹੜੇ ਪੁੱਤਰਨ? ਕੀ ਉਹਨਾਂ ਪੁੱਤਰਾਂ ਦੇ ਉੱਤੇ ਜਿਹੜੇ ਸਮਾਧਾਂ ਨੂੰ ਜਾ ਕੇ ਮੱਥਾ ਟੇਕਦੇ ਨੇ? ਕਿ ਉਹਨਾਂ ਪੁੱਤਰਾਂ ਦੇ ਉੱਤੋਂ ਜਿਹੜੇ ਜਾ ਕੇ ਦੇਹ ਧਾਰੀਆਂ ਦੇ ਅੱਗੇ ਨੱਕ ਰਗੜ ਛੱਡਦੇ ਨੇ? ਮੈਨੂੰ ਮਾਫ ਕਰਿਓ ਜੀ, ਮੈਨੂੰ ਲਫ਼ਜ਼ ਇਹ ਤਾਂ ਵਰਤਣੇ ਪੈ ਰਹੇ ਹੈ ਕਿਉਂਕਿ ਸਾਡੀ ਸੋਚ ਇਦਾਂ ਦੀ ਬਣੀ ਹੈ। ਮੈਂ ਕੋਈ ਇੱਥੇ ਤੁਹਾਡਾ ਦਿਲ ਦੁਖਾਣ ਬਿਲਕੁਲ ਨਹੀਂ ਆਇਆ। ਮੇਰਾ ਮਕਸਦ ਇੰਨਾ ਹੀ ਹੈ ਵੀ ਤੁਸੀਂ ਜਾਗੋ। ਤੁਹਾਡਾ ਧੁਰਾ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਤੁਹਾਡੀ ਤਾਕਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਤੁਹਾਡਾ ਸੱਭਿਆਚਾਰ ਸਾਰਾ ਕੁਝ ਤੁਹਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਕਦੀ ਪੰਜਾਬ ਦੀ ਧਰਤੀ ਤੋਂ ਇਹ ਬੋਲ ਗੂੰਜਦਾ ਸੀਗਾ ਬਈ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ। ਅੱਜ ਉਸੇ ਹੀ ਪੰਜਾਬ ਦੀ ਧਰਤੀ ਉੱਤੇ ਬੋਲ ਪਤਾ ਕਿਹੜੇ ਗੂੰਜਦੇ ਨੇ? ਕਿਹੜੇ ਬੋਲ ਗੂੰਜਦੇ ਨੇ? ਆ ਗਾਇਕਾਂ ਦੀ ਗੱਲ ਲੈ ਲਓ, ਤੁਹਾਨੂੰ ਮਾਰ ਕਿੱਥੋਂ ਕਿੱਥੋਂ ਨਹੀਂ ਪੈ ਰਹੀ। ਜਿਸ ਬਾਟੇ ਵਿੱਚ ਗੁਰੂ ਨੇ ਅੰਮ੍ਰਿਤ ਤਿਆਰ ਕਰਕੇ ਦਿੱਤਾ ਸੀ, ਉਸ ਬਾਟੇ ਨੂੰ ਮੁੱਖ ਰੱਖ ਕੇ ਉਹਨਾਂ ਗਾਇਕਾਂ ਨੇ ਕੀ ਮਜ਼ਾਕ ਬਣਾਇਆ ਕਿ ਮੈਂ ਤਾਂ ਪੀਤੀ ਬਾਟੇ ਨਾਲੋਂ ਕਹਿੰਦੇ ਨੇ। ਮੈਨੂੰ ਮਾਫ ਕਰਿਓ ਜੀ, ਕੋਈ ਮੈਂ ਤੁਹਾਨੂੰ ਗਾਣੇ ਨਹੀਂ ਸੁਣਾਉਣ ਆਇਆ, ਲੇਕਿਨ ਤੁਸੀਂ ਦੇਖੋ ਵੀ ਹੋਇਆ ਕੀ ਹੈ ਸਾਡੇ ਨਾਲ। ਅਸੀਂ ਬਿਲਕੁਲ ਸੁੱਤੇ ਪਏ ਵੀ ਸਾਨੂੰ ਕੀ ਹੈ ਜੀ, ਕੀ ਗੱਲ ਹੋਈ ਹੈ? ਭਲਿਓ, ਉਹ ਬਾਟੇ ਦੇ ਵਿੱਚ ਤੇ ਤੁਹਾਡਾ ਪਿਓ ਕਹਿੰਦਾ ਸੀ ਅੰਮ੍ਰਿਤ ਪੀਣਾ ਆ, ਇਹ ਤੁਹਾਨੂੰ ਕਹਿ ਰਹੇ ਸ਼ਰਾਬ ਪੀਣੀ ਹੈ। ਕਾਹਦਾ ਸੱਭਿਆਚਾਰ ਹੈ? ਔਰ ਸਾਡੇ ਬੱਚੇ ਨੇ ਗਾਣਾ ਗਾਇਆ, ਫਲਾਣੇ ਨੇ ਗਾਣਾ ਗਾਇਆ, ਮਾਰ ਭੰਗੜੇ ਪਾਉਂਦੇ ਨੇ। ਨਹੀਂ ਬਈ ਭਲਿਓ, ਇਹ ਤੁਹਾਡਾ ਸੱਭਿਆਚਾਰ ਨਹੀਂ ਹੈਗਾ। ਨੱਚਿਆ ਟੱਪਿਆ ਭਗਤ ਨਾ ਹੋਏ। ਮੈਂ ਵਿੱਚੋਂ ਗੱਲ ਫਿਰ ਦੁਹਰਾਉਣ ਲੱਗਾ। ਗੁਰੂ ਨੇ ਇਸ ਕਰਕੇ ਆਪਣੇ ਪੁੱਤਰਾਂ ਨੂੰ ਕਿਹਾ ਸੀਗਾ ਰਿਸਕ ਲੈ ਲਓ ਵੀ ਮੇਰੇ ਤੁਹਾਡੇ ਜਾਣ ਤੋਂ ਬਾਅਦ, ਮੇਰੇ ਜਾਣ ਤੋਂ ਬਾਅਦ ਇਸੇ ਪੰਜਾਬ ਦੇ ਜਿਹੜੇ ਧਰਤੀ ਦੇ ਲੋਕ ਹੋਣਗੇ, ਉਹ ਸ਼ਰਾਬਾਂ ਪੀਣਗੇ, ਨਸ਼ੇ ਕਰਨਗੇ, ਚਿੱਟਾ ਖਾਣਗੇ, ਉਹ ਤਰ੍ਹਾਂ ਤਰ੍ਹਾਂ ਦੇ ਸੱਭਿਆਚਾਰ ਦੇ ਵਿੱਚ ਗ੍ਰਿਫਤ ਵਿੱਚ ਆ ਕੇ ਖਤਮ ਹੋ ਜਾਣਗੇ। ਉਹ ਨਹੀਂ ਭਲਿਓ, ਇਹਦੇ ਵਾਸਤੇ ਗੁਰੂ ਨੇ ਕੁਝ ਨਹੀਂ ਸੀ ਕੀਤਾ। ਮੈਂ ਉਹਨਾਂ ਲੋਕਾਂ ਨੂੰ ਬਾਦਸ਼ਾਹ ਬਣੇ ਹੋਏ ਦੇਖਣਾ ਚਾਹੁੰਦਾ ਆ। ਚੂਹੜੇ ਜੱਟ ਔਰ ਚਮਿਆਰ ਇਨਹੀ ਕੋ ਸਰਦਾਰ ਬਣਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਮਹਾਰਾਜ ਨੇ ਇਸ ਕਰਕੇ ਸਾਰਾ ਕੁਝ ਕੀਤਾ ਸੀਗਾ ਵੀ ਤੁਸੀਂ ਬਾਦਸ਼ਾਹ ਬਣ ਕੇ ਰਹਿ ਸਕੋ। ਤੇ ਬਾਦਸ਼ਾਹ ਬਣਨ ਵਾਲੀ ਕੌਮ ਅੱਜ ਉਡੀਕਦੀ ਆ ਵੀ ਕੋਈ ਜਥੇਦਾਰ ਉੱਥੋਂ ਹੁਕਮ ਲਏਗਾ ਤਾਂ ਅਸੀਂ ਮੰਨਾਂਗੇ, ਕਿਉਂਕਿ ਗੱਲ ਫਿਰ ਸਰੀਰ ਦੀ ਆ ਗਈ ਵੀ ਸਰੀਰ ਇਹ ਗੱਲ ਕਰੇਗਾ ਤਾਂ ਅਸੀਂ ਮੰਨਾਂਗੇ। ਭਲਿਓ, ਤੁਹਾਨੂੰ ਹੁਕਮ ਹੋ ਚੁੱਕਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ, ਬਾਣੀ ਹੀ ਤੁਹਾਡੇ ਵਾਸਤੇ ਇੱਕ ਹੁਕਮ ਹੈ। ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿਧਾਂਤ ਉਹੋ ਹੀ ਤੁਹਾਡੇ ਵਾਸਤੇ ਸਾਰਾ ਕੁਝ ਆ।